ਹਾਂ, ਮੈਂ ਤਿਆਰ ਹਾਂ ਜੀ, ਮੈਂ ਭੀਖ ਮੰਗ ਕੇ ਖਾ ਲੂੰ, ਮੈਂ ਫਿਰ ਪਰਵਾਹ ਨਹੀਂ ਕਰਦਾ।
ਠੀਕ, ਕੋਈ ਨਹੀਂ ਬਾਬੂ ਜੀ, ਹੌਸਲਾ ਰੱਖੋ। ਇੱਕ ਮਜਬੂਰ ਬਾਪ, ਤਿੰਨ ਤਿੰਨ ਪਿਓ ਜਵਾਕ ਹੋਣ ਤੇ ਉਸ ਤੋਂ ਬਾਅਦ ਅੱਜ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਰੋਂਦੇ ਕੁਰਲਾਉਂਦੇ ਦੀ ਤਸਵੀਰਾਂ ਨੇ।
ਮੈਂ ਇਹਨੂੰ ਸਾਰਾ ਕੁਝ ਦੇਤਾ ਜੀ, ਬੈਂਕ ਦੇ ਖਾਤੇ ਵੀ ਉਹਦੇ ਹੱਥ ਤੇ, ਪਾਵਰ ਆਫ ਅਟਾਰਨੀ ਸਾਰਾ ਕੁਝ ਉਹਦੇ ਹੱਥ। ਉਹਨੇ ਮਹਾਰਾਜ ਮੈਨੂੰ ਮਤਲਬ ਉੱਥੋਂ ਬੇਦਖਲ ਕਰਤਾ ਜੀ। ਅਕਸਰ ਮੇਰੀ ਜਾਇਦਾਦ ਤੀ, ਮੈਂ ਇਹਦੇ ਨਾਂ ਕਰਾਤੀ, ਦੁਨੀਆ ਹੀ ਕਰਾਉਂਦੀ ਆਪਣੇ ਬੱਚਿਆਂ ਦੇ ਨਾਂ। ਮੇਰੇ ਜੀ 15-20 ਦਿਨਾਂ ਵਾਸਤੇ ਦਿਲ ਤੇ ਉੱਠੀ ਅੱਗ ਵੀ ਕਿਵੇਂ ਬਣਾਈ ਤੀ ਤੈਂ, ਆਹ ਬਣ ਗਿਆ ਤੇਰੇ ਨਾਲ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Punjabi Live TV। ਅੱਜ ਤੁਹਾਨੂੰ ਇੱਕ ਐਸੇ ਸ਼ਖਸ ਨਾਲ ਮਿਲਾਵਾਂਗੇ ਜਿਸ ਦੇ ਤਿੰਨ ਤਿੰਨ ਮੁੰਡੇ ਹਨ, ਪਰ ਰਹਿਣ ਦੇ ਲਈ ਅੱਜ ਬੇਸਹਾਰਾ ਗਲੀ ਗਲੀ ਘਰ ਘਰ ਭਟਕਦਾ ਫਿਰਦਾ ਹੈ। ਉਸ ਦਾ ਮੰਨਣਾ ਹੈ ਕਿ ਮੈਂਨੇ ਆਪਣੇ ਬੱਚਿਆਂ ਨੂੰ ਬਹੁਤ ਰੀਝ ਨਾਲ ਪਾਲਿਆ ਸੀਗਾ, ਕਿਉਂਕਿ ਮੈਂ ਕਹਿੰਦਾ ਕਿ ਹਰੇਕ ਮਾਂ ਪਿਓ ਆ ਜਿਹੜਾ ਆਪਣੇ ਬੱਚਿਆਂ ਨੂੰ ਬੜੀ ਰੀਝ ਨਾਲ ਪਾਲਦਾ ਕਿ ਬੁਢਾਪੇ ਦੇ ਵਿੱਚ ਉਹ ਉਸਦਾ ਸਹਾਰਾ ਬਣਨ। ਪਰ ਅੱਜ ਉਹ ਬਾਪ ਮਜਬੂਰ ਹੈ ਦਰ ਦਰ ਭਟਕਣ ਦੇ ਲਈ। ਅੱਜ ਇਨਸਾਫ ਦੀ ਮੰਗ ਕਰ ਰਿਹਾ ਹੈ ਕਿ ਜਿਹੜਾ ਉਹਦਾ ਪ੍ਰੋਪਰਟੀ ਉਹਨੇ ਮਿਹਨਤ ਨਾਲ ਇੰਨੀ ਕਮਾਈ, ਉਸ ਦੇ ਵਿੱਚ ਘੱਟੋ ਘੱਟ ਕੁਝ ਪੈਸੇ ਹੀ ਉਹਨੂੰ ਦੇ ਦੇ ਜੋ ਆਪਣਾ ਇਹ ਜੀਵਨ ਨੂੰ ਬਸਰ ਕਰ ਸਕੇ। ਸਾਡੇ ਨਾਲ ਬਾਊ ਜੀ ਮੌਜੂਦ ਹੈ। ਨਮਸਕਾਰ ਬਾਊ ਜੀ।
ਨਮਸਕਾਰ ਜੀ।
ਕੀ ਨਾਮ ਬਾਊ ਜੀ?
ਮੇਰਾ ਨਾਮ ਸੰਤੋਸ਼ ਕੁਮਾਰ ਹੈ ਜੀ।
ਸੰਤੋਸ਼ ਜੀ, ਬੜਾ ਦੁੱਖ ਹੋਇਆ ਕਿਉਂਕਿ ਤਿੰਨ ਤਿੰਨ ਮੁੰਡੇ ਹੋਣ ਤਾਂ ਅੱਜ ਦਰ ਦਰ ਤੁਸੀਂ ਭਟਕਣ ਲਈ ਮਜਬੂਰ ਹੋ।
ਹੱਲ ਕੀ ਹੈ ਬਾਊ ਜੀ, ਮੇਰੀ ਕਿਸਮਤ ਆ ਜੀ।
ਕੀ ਮਸਲਾ ਕੀ ਹੋਇਆ ਇਹ ਸਾਰਾ ਜੀ?
ਇਹ ਮਸਲਾ ਤਾਂ ਇਹ ਹੋਇਆ ਜੀ, ਜਿਹੜੀ ਪਹਿਲਾਂ ਪ੍ਰਾਪਰਟੀ ਸੀ ਸਾਰੀ ਮੈਂਨੇ ਆਪਣੇ ਹੱਥੀਂ ਬਣਾਈ ਹੈ ਜੀ। ਅੱਛਾ। ਕੋਈ ਮੈਨੂੰ ਜੱਦੀ ਜਾਇਦਾਦ 'ਚ ਇੱਕ ਪੈਸਾ ਨਹੀਂ ਮਿਲਿਆ ਜੀ। ਉਹ ਬਣਾ ਕੇ ਜੀ ਦੋ ਕਾਕੇ ਪਹਿਲਾਂ ਅੱਡ ਹੋ ਗਏ ਜੀ। ਮੈਂ ਸਾਰੀ ਪ੍ਰਾਪਰਟੀ ਦਾ ਮੁੱਲ ਪਾ ਕੇ ਜੀ ਚਾਰ ਹਿੱਸਿਆਂ 'ਚ ਵੰਡ ਲਈ। ਉਦੋਂ ਬਾਅਦ ਬਾਊ ਜੀ ਮੈਂ ਉਹ ਕਾਕੇ ਨਾਲ ਰਹਿਣ ਲੱਗ ਗਿਆ ਜੀ। ਮੈਂ ਇਹਨੂੰ ਸਾਰਾ ਕੁਝ ਦੇਤਾ ਜੀ, ਬੈਂਕ ਦੇ ਖਾਤੇ ਵੀ ਉਹਦੇ ਹੱਥ ਤੇ, ਪਾਵਰ ਆਫ ਅਟਾਰਨੀ ਸਾਰਾ ਕੁਝ ਉਹਦੇ ਹੱਥ ਤੇ।
ਕਿਹੜਾ ਕਾਕਾ?
ਜਿਹੜਾ ਛੋਟਾ ਵਿਵੇਕ ਕੁਮਾਰ ਜੀ। ਅੱਛਾ ਜੀ। ਉਹਦੇ ਨਾਲ ਮੈਂ ਰਹਿੰਦਾ ਸੀ ਜੀ। ਮੈਂ ਉਹ ਜਿਹੜੀਆਂ ਪ੍ਰਾਪਰਟੀ ਸੀ ਉਹਦੇ ਨਾਂ ਹੀ ਕਰਾਤੀਆਂ ਸਾਰੀਆਂ ਜੀ। ਅੱਛਾ। 8-9 ਸਾਲ ਹੋ ਗਏ ਸਰ ਜੀ ਮੈਨੂੰ ਇਹਦੇ ਨਾਲ ਰਹਿੰਦੇ ਨੂੰ। ਹੁਣ ਉਹਨੇ ਕੀ ਕਰਿਆ ਜੀ, ਉਹਦੇ ਸਹੁਰੇ ਦਾ ਪੋਲੀਟਿਕਸ 'ਚ ਜ਼ੋਰ ਆ ਜ਼ਿਆਦੇ, ਉਹਨੇ ਮਹਾਰਾਜ ਮੈਨੂੰ ਮਤਲਬ ਉੱਥੋਂ ਬੇਦਖਲ ਕਰਤਾ ਜੀ।
ਤੁਹਾਨੂੰ ਹੀ ਬੇਦਖਲ?
ਬੇਦਖਲ ਹੀ ਕਰਤਾ ਜੀ। ਮੈਂ ਦੁਕਾਨ ਕਰਾਤੀ ਜੀ। ਜਦੋਂ ਦੁਕਾਨ ਤੇ ਮੈਂ ਗਿਆ ਜੀ, ਪਹਿਲਾਂ ਤਾਂ ਮੈਂ ਘਰੋਂ ਕੱਢਤਾ ਜੀ। ਮੇਰੇ ਜੀ 15-20 ਦਿਨਾਂ ਵਾਸਤੇ ਦਿਲ ਤੇ ਉੱਠੀ ਅੱਗ ਵੀ ਕਿਵੇਂ ਬਣਾਈ ਤੀ ਤੈਂ, ਆਹ ਬਣ ਗਿਆ ਤੇਰੇ ਨਾਲ। ਮੈਂ ਜੀ ਵਗ ਗਿਆ, ਉਹਨੇ ਚੱਕ ਕੇ ਜਿੰਦਾ ਲਾ ਕੇ ਜੀ ਘਰ ਨੂੰ ਵਗ ਗਿਆ ਜੀ। ਮੈਂ ਕਿਹਾ ਉਹ ਦੂਜੇ ਕਾਕੇ ਨੂੰ, ਮੈਂ ਕਿਹਾ ਯਾਰ ਕਿਉਂ ਮੈਨੂੰ ਲਹੂ ਕਾਹਨੂੰ ਮੇਰਾ ਪੀਤਾ ਤੁਹਾਨੇ, ਤੁਸੀਂ ਮੈਨੂੰ ਚਾਬੀ ਦੂਜੀ ਲਿਆ ਦਿਓ ਦੁਕਾਨ ਦੀ। ਉਹ ਜਨਾਬ ਮੈਂ ਦੂਜੀ ਚਾਬੀ, ਦੋ ਚਾਬੀਆਂ ਤੀਆਂ ਜੀ, ਇੱਕ ਇਹਦੇ ਕਾਕਾ ਕੋਲੇ ਹੁੰਦੀ, ਇੱਕ ਮੇਰੇ ਕੋਲੇ ਹੁੰਦੀ ਜੀ। ਉਹ ਮੈਂ ਦੂਜੀ ਲਾ ਕੇ ਜੀ ਬਹਿ ਗਿਆ ਅੰਦਰ। ਸ਼ਾਮ ਨੂੰ ਇੰਸਪੈਕਟਰ ਦਾ ਫੋਨ ਆ ਗਿਆ ਜੀ, ਕਹਿੰਦਾ ਥਾਣੇ ਆ ਜਾ। ਥਾਣੇ ਵਗ ਗਏ ਜੀ, ਥਾਣੇ ਉਹ ਮੈਨੂੰ ਬਹੁਤ ਧਮਕਾਇਆ ਜੀ ਉਹਨੇ।
ਤੂੰ ਵੜਿਆ ਕਿਉਂ ਉੱਥੇ, ਫਲਾਣਾ ਕਾਹਦੇ ਕਾ। ਮੈਂ ਕਿਹਾ ਜੀ ਮੈਂ ਕਿਹੜਾ ਕੋਈ ਰੁਪਈਏ ਲੈ ਕੇ ਇਹਨੂੰ ਰਜਿਸਟਰੀ ਕਰਾਈ ਆ? ਅਕਸਰ ਮੇਰੀ ਜਾਇਦਾਦ ਤੀ, ਮੈਂ ਇਹਦੇ ਨਾਂ ਕਰਾਤੀ, ਦੁਨੀਆ ਹੀ ਕਰਾਉਂਦੀ ਆਪਣੇ ਬੱਚਿਆਂ ਦੇ ਨਾਂ। ਤੇ ਜੇ ਕਹਿੰਦਾ ਤੂੰ ਮਤਲਬ ਲਿਖ ਕੇ ਦੇ ਮੈਨੂੰ। ਮੈਂ ਜੀ ਮੈਂ ਕੀ ਲਿਖ ਕੇ ਦੇਵਾਂ ਜੀ, ਮੈਂ ਕੀ ਲਿਖ ਕੇ ਦੇਊਂਗਾ? ਕਹਿੰਦਾ ਤੈਨੂੰ ਬਸ ਇਹ ਆ ਵੀ ਤੈਨੇ ਅੱਜ ਤੋਂ ਬਾਅਦ ਇਹਦੇ ਅੰਦਰ ਨਹੀਂ ਵੜਨਾ ਦੁਕਾਨ ਦੇ। ਉਹਨਾਂ ਨੇ ਬਾਊ ਜੀ ਕੇਸ ਪਾਤਾ ਮੇਰੇ ਤੇ, ਸਮਝ ਲਓ, ਨਾਲ ਦੋਨੇ ਬੱਚੇ ਅੜਾ ਲਏ ਜੀ। ਤੇ ਕੇਸ ਪੈ ਗਿਆ ਜੀ, ਬਥੇਰੀਆਂ ਟੱਕਰਾਂ ਟੁੱਕਰਾਂ ਮਾਰ ਕੇ ਖੜ੍ਹ ਗਏ ਜੀ। ਉਹ ਕੇਸ ਪਿੱਛੇ ਵੀ ਐਸਪੀ ਦੇ ਵੀ ਗਿਆ ਜੀ, ਹੋਰ ਐਸਐਸਪੀ ਦੇ ਵੀ ਅਰਜੀ ਦਿੱਤੀ ਜੀ, ਕੋਈ ਸਾਡਾ ਹੋਇਆ ਨਹੀਂ ਜੀ।
ਸ਼ੁਰੂ 'ਚ ਤਾਂ ਕਹਿੰਦੇ ਕਿ ਤੁਹਾਡੀ ਸੁਣਵਾਈ ਹੋ ਰਹੀ ਸੀਗੀ, ਉਸ ਤੋਂ ਬਾਅਦ ਕੀ ਹੋਇਆ?
ਬਾਊ ਤਾਂ ਜਦੋਂ ਤਾਂ ਜੀ ਅਰਜੀ ਦਿੰਦੇ ਤੇ ਜੀ, ਉਹਦੇ ਫੁੱਲ ਸੁਣਵਾਈ ਤੀ ਜੀ। ਉਦੋਂ 5-7 ਦਿਨ ਤਾਂ ਟੱਪਣ ਤੋਂ ਬਾਅਦ ਸੁਣਵਾਈ ਖਤਮ ਹੋ ਜਾਂਦੀ ਸੀ ਜੀ।
ਅੱਛਾ ਜੀ।
ਹਾਂਜੀ।
ਤੇ ਉਸ ਤੋਂ ਬਾਅਦ ਤੁਸੀਂ ਜਦੋਂ ਐਸਐਸਪੀ ਦੇ ਜਾਂਦੇ ਹੋ, ਐਸਐਸਪੀ ਤੋਂ ਡੀਐਸਪੀ ਦੇ ਜਾਂਦੇ ਹੋ, ਉਸ ਤੋਂ ਬਾਅਦ ਤੁਹਾਡਾ ਜਿਹੜਾ ਕੀ ਤੁਹਾਨੂੰ ਲੱਗਦਾ ਕਿ ਕਿਸ ਕਾਰਨ ਹੈ ਜਿਹੜਾ ਤੁਹਾਡਾ ਜਿਹੜਾ ਕੇਸ ਆ ਉਹਨੂੰ ਡਾਊਨ ਕੀਤਾ ਗਿਆ, ਜਾਂ ਉਹ 'ਤੇ ਕੋਈ ਪ੍ਰੈਸ਼ਰ ਸੀਗਾ ਜੀ?
ਹਾਂਜੀ। ਪ੍ਰੈਸ਼ਰ ਤੋਂ ਬਿਨਾਂ ਤਾਂ ਬਾਊ ਜੀ ਗੱਲ ਨਹੀਂ ਬਣ ਸਕਦੀ।
ਕਿਹਦਾ ਪ੍ਰੈਸ਼ਰ ਸੀ ਉਹ?
ਉਹ ਬਾਊ ਜੀ ਜੇ ਮੈਨੂੰ ਇੰਨਾ ਪਤਾ ਲੱਗ ਜੇ, ਮੈਨੂੰ ਤਾਂ ਜਾਣੀ ਕਿ ਹੁਣ ਇੱਥੇ ਪਤਾ ਲੱਗਿਆ ਸੀ ਜੀ ਐਸਡੀਐਮ ਸਾਹਿਬ ਦੇ ਵੀ ਏਡੀਸੀ ਨੇ ਜੀ, ਏਡੀਸੀ ਸਾਡਾ, ਇਹਨਾਂ ਦਾ ਕਹਿਣਾ ਜੀ, ਇਹਦੇ ਸਹੁਰਿਆਂ ਦਾ।
ਹਾਂਜੀ। ਅੱਛਾ ਜੀ।
ਹਾਂਜੀ।
ਕਿ ਜਿਹੜੀ ਤੁਹਾਡੀ ਨੂੰਹ ਆ ਉਹਦੇ ਰਿਸ਼ਤੇਦਾਰ ਹੈ ਏਡੀਸੀ?
ਹਾਂ, ਇਹ ਇਹਦਾ ਰਿਸ਼ਤੇਦਾਰ ਹੈ।
ਅੱਛਾ ਜੀ। ਤੁਹਾਨੂੰ ਲੱਗਦਾ ਕਿ ਉਹਦੇ ਕਾਰਨ ਹੀ ਸਾਰਾ ਸਿਸਟਮ?
ਮੈਨੂੰ ਤਾਂ 100% ਲੱਗਦਾ ਜੀ।
ਹਾਂਜੀ। ਬੁਢਾਪਾ ਤਾਂ ਹੈਗਾ, ਉਸ ਤੋਂ ਬਾਅਦ ਬਿਮਾਰੀ ਨਾਲ ਵੀ ਘਿਰੇ ਹੋ।
ਬਿਮਾਰੀ ਬਾਊ ਜੀ ਸ਼ੂਗਰ ਮੈਨੂੰ ਆ, ਪੇਟ ਦੀ ਪ੍ਰੋਬਲਮ ਮੈਨੂੰ ਆ ਜੀ, ਬੀਪੀ ਮੈਨੂੰ ਆ ਜੀ।
ਹਾਂਜੀ।
ਮੈਨੂੰ ਕੋਈ ਇਹੋ ਜਿਹੀ ਬਿਮਾਰੀ ਨਹੀਂ ਵੀ ਜਿਹੜੀ ਨਹੀਂ ਹੈਗੀ।
ਨਿਗਾਹ ਵੀ ਘੱਟ ਹੈ ਸ਼ਾਇਦ।
ਨਿਗਾਹ ਮੇਰੀ ਬਾਊ ਜੀ 20% ਆ, 80% ਨਿਗਾਹ ਮੇਰੀ ਹੈ ਨਹੀਂ।
ਅੱਛਾ ਜੀ।
ਫਿਰ ਕਿਤਾਬਾਂ ਦਾ ਬਾਊ ਜੀ ਮੈਂ ਕਾਹਨੂੰ ਛੱਡਦਾ ਸੀ ਕੰਮ, ਫਿਰ ਤਾਂ ਮੈਂ ਦੇਖ ਕੇ ਉਹਦੀ ਹੇਰਾ ਫੇਰੀ ਦਾ ਉਹਦੀ ਫੜ ਲੈਂਦਾ।
ਹੂੰ ਹੂੰ।
ਇਹਨੇ ਤਾਂ ਜਨਾਬ ਬਾਕੀਆਂ ਬੂਕੀਆਂ ਘੁਮਾਤੀਆਂ ਸਾਰੀਆਂ ਮੇਰੀਆਂ।
ਅੱਛਾ ਜੀ।
ਹਾਂਜੀ, ਮੇਰੀ ਤਾਂ ਫਾਰਮ ਹੀ ਚੱਕਤੀ ਉੱਥੋਂ।
ਹੂੰ।
ਹਾੜੀ 'ਚ ਇਹਨੇ ਆਪਣਾ ਨਵਾਂ ਲਾਇਸੈਂਸ ਲੈ ਕੇ ਉਹ 'ਤੇ ਫਸਲ ਵੇਚ ਲਈ ਜੀ ਜ਼ਿਮੀਂਦਾਰ।
ਤੁਸੀਂ ਜਿਹੜੀ ਤੁਹਾਡੀ ਆੜ੍ਹਤੀ ਐਸੋਸੀਏਸ਼ਨ ਹੈ ਉਹਨੂੰ ਕਿਸੇ ਨੂੰ ਮਿਲੇ ਤੁਸੀਂ ਕਿ ਭਾਈ ਮੇਰੇ ਨਾਲ ਆਹ ਗੱਲ ਹੋ ਰਹੀ?
ਹਾਂਜੀ, ਉਹਨੂੰ ਬਾਊ ਜੀ ਅਸੀਂ ਪੰਜ ਸੱਤ ਜਣੇ ਭੇਜੇ ਜੀ ਇਹਦੇ ਕੋਲੇ।
ਹਾਂ।
ਇਹ ਇੱਕੋ ਹੀ ਗੱਲ ਕਹਿੰਦੀ, ਕਹਿੰਦਾ ਜੇ ਉਹ ਮੰਗਣਗੇ ਕੁਛ ਮੈਂ ਸੁਸਾਈਡ ਕਰ ਲੂੰ, ਕੁੜੀ ਦਾ ਨਾਂ ਧਰੂੰਗਾ, ਪ੍ਰਾਹੁਣੇ ਦਾ ਨਾਂ ਧਰੂੰਗਾ ਜੀ।
ਹੂੰ।
ਉਹ ਚੁੱਪ ਕਰਕੇ ਮੁੜੇ ਆਉਂਦੇ ਜੀ।
ਹੂੰ।
ਉਹ ਕਹਿੰਦੇ ਐਂ ਕਹਿੰਦਾ ਜੀ।
ਇਹ ਵੀ ਕਿਤੇ ਨਾ ਕਿਤੇ ਗੱਲ ਹੋ ਸਕਦੀ ਕਿ ਭਾਈ ਕੁਛ ਤਾਂ ਦੇ ਮੈਨੂੰ ਕਿ ਮੇਰੇ ਸਿਰ ਤੇ ਛੱਤ ਤਾਂ ਹੋ ਜੇ ਘੱਟੋ ਘੱਟ।
ਉਹ ਮੈਂ ਜੀ ਟੱਕਰਾਂ ਮਾਰ ਲਈਆਂ ਵੀ ਕਾਕਾ ਐਂ ਕਰ ਲਾ, ਦੇਖ ਅਸੀਂ ਉੱਪਰ ਤਾਂ ਜਾ ਨਹੀਂ ਤੇ ਰਹਿ ਨਹੀਂ ਸਕਦੇ, ਕਿਉਂ ਸੱਤ ਪੌੜੀਆਂ ਨਹੀਂ ਚੜ੍ਹਿਆ ਜਾਂਦਾ, ਕੁਛ ਨਹੀਂ।
ਹਾਂ। ਹਾਂ।
ਵੀ ਮੇਰਾ ਕੀ ਹੈ, ਮੈਂ ਤਾਂ ਥੱਲੇ ਦੋ ਰੋਟੀਆਂ ਖਾਈ ਜਾਊਂਗਾ, ਤੂੰ ਆਪਣਾ ਉੱਪਰ ਲੈ ਲਾ। ਉੱਪਰ ਵੀ ਪੋਰਸ਼ਨ ਉੱਡਾ ਹੀ ਹੈ ਜੀ, ਥੱਲੇ ਵੀ ਉੱਡਾ ਹੀ ਹੈ ਜੀ।
ਹੂੰ। ਕੀ ਕਹਿੰਦਾ?
ਕਹਿੰਦਾ ਤੇਰਾ ਹੁਣ ਤੇਰਾ ਹੋਰ ਨਹੀਂ ਹੈਗੇ, ਹੋਰ ਵਗ ਜਾ।
ਹੂੰ ਹੂੰ। ਉਹਦੇ ਹਿੱਸਾ ਤੁਸੀਂ ਉਹਨੂੰ ਆਪਣਾ ਦਿੱਤਾ।
ਆਪਣਾ ਤਾਂ ਸਾਰਾ ਕੁਝ ਹੀ ਉਹਦੇ ਕੋਲ ਹੀ ਹੈ ਜੀ।
ਹੂੰ।
ਹਿੱਸਾ ਕੀ ਜੇ ਚੂਨ ਫੂਨ ਜਿਹੜੀ ਇਕੱਠੀ ਕਰੀ ਹੋਈ ਸੀ ਉਹ ਵੀ ਉਹਨੂੰ ਦੇਤੀ ਜੀ।
ਹੁਣ ਅੱਜ ਦੀ ਜੇ ਗੱਲ ਕਰੀਏ, ਅੱਜ ਹੁਣ ਇਸ ਤੋਂ ਬਾਅਦ ਤੁਹਾਡਾ ਕੀ ਪ੍ਰੋਟੈਸਟ ਹੋਊਗਾ, ਕਿਹਦੇ ਕੋਲ ਫਰਿਆਦ ਲਓਗੇ?
ਮੇਰਾ ਪ੍ਰੋਟੈਸਟ ਤਾਂ ਸਰ ਜੀ ਇਹੀ ਆ, ਸੌਦੇ ਟਰੱਕ ਦੀ ਤੁਹਾਡੇ ਨਾਲ ਕਰ ਲਈ ਜੀ। ਜੇ ਕੋਈ ਹੋਰ ਕੋਈ ਦੱਸੂਗਾ ਜੀ ਉਹਦੇ ਮੁਤਾਬਕ ਕਰ ਲਾਂਗੇ ਜੀ। ਸਾਨੂੰ ਕਿਸੇ ਕਾਨੂੰਨ ਦਾ ਜਾਂ ਹੋਰ ਦਾ ਕੋਈ ਪਤਾ ਤਾਂ ਹੈ ਨਹੀਂ।
ਇਨਸਾਫ ਮੰਗ।
ਇਨਸਾਫ ਮੰਗਦੇ ਹਾਂ ਜੀ। ਹਾਂ, ਜਾਂ ਮੈਨੂੰ ਐਂ ਕਹਿ ਦੇਣ ਜੀ 20-30 ਬੰਦੇ ਸਿਆਣੇ ਸਿਆਣੇ ਵੀ ਤੇਰਾ ਇੱਥੇ ਕੁਝ ਨਹੀਂ ਬਣਦਾ, ਤੂੰ ਵਗ ਜਾ, ਹਾਂ, ਮੈਂ ਤਿਆਰ ਹਾਂ ਜੀ, ਮੈਂ ਭੀਖ ਮੰਗ ਕੇ ਖਾ ਲੂੰ, ਮੈਂ ਫਿਰ ਪਰਵਾਹ ਨਹੀਂ ਕਰਦਾ।
ਫੇਰ ਵੀ ਚੱਲ। ਠੀਕ, ਕੋਈ ਨਹੀਂ ਬਾਬੂ ਜੀ, ਹੌਸਲਾ ਰੱਖੋ। ਇਹ ਸਨ ਸਾਡੇ ਨਾਲ ਇੱਕ ਮਜਬੂਰ ਬਾਪ, ਤਿੰਨ ਤਿੰਨ ਪਿਓ ਜਵਾਕ ਹੋਣ ਤੇ ਉਸ ਤੋਂ ਬਾਅਦ ਅੱਜ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਰੋਂਦੇ ਕੁਰਲਾਉਂਦੇ ਦੀ ਤਸਵੀਰਾਂ ਨੇ, ਮਨ ਨੂੰ ਭਾਵੁਕ ਕਰਦੀਆਂ ਹਨ। ਕਹਿ ਸਕਦੇ ਹਾਂ ਕਿ ਜ਼ਰੂਰ ਅੱਜ ਇੱਕ ਕਲਯੁੱਗ ਆ ਕਿ ਪੈਸੇ ਪਿੱਛੇ ਜਿਹੜਾ ਖੂਨ ਆ ਉਹ ਚਿੱਟਾ ਹੋ ਗਿਆ। ਹੁਣ ਇਹ ਵੀਰ ਜਿਹੜਾ ਆਪਣੇ ਇਨਸਾਫ ਮੰਗ ਰਿਹਾ, ਇਸ ਦਾ ਆਖਣਾ ਹੈ ਕਿ ਇਸ ਦੇ ਲਈ ਮੈਂ ਜਿੰਨੀ ਮੇਰੇ ਤੋਂ ਹੱਦ ਹੋਈ ਮੈਂ ਲੜੂੰਗਾ। ਪੰਚਾਇਤ ਤੱਕ ਦੀ ਵੀ ਗੱਲਾਂ ਕਰੀਆਂ ਗਈਆਂ ਨੇ ਕਿ ਜੇ ਪੰਚਾਇਤ ਵਾਲੇ ਕਹਿਣਗੇ ਕਿ ਭਾਈ ਤੇਰਾ ਕੋਈ ਹੱਕ ਨਹੀਂ, ਤਾਂ ਮੈਂ ਇਸ ਕਰ ਤੇ ਚੁੱਪ ਕਰਕੇ ਆਪਣੇ ਘਰੋਂ ਵੀ ਨਿਕਲਣ ਨੂੰ ਤਿਆਰ ਹਾਂ। ਪਰ ਜੇ ਇਹਨਾਂ ਨੇ ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਉੱਤੇ ਵੀ ਸਵਾਲ ਉਠਾਏ ਨੇ ਕਿ ਜਿਹੜਾ ਇੱਥੋਂ ਦੇ ADC ਸਾਹਿਬ ਨੇ, ਇਹਨਾਂ ਦੀ ਰਿਸ਼ਤੇਦਾਰੀ ਹੈ ਜਿਹੜੀ ਇਹਨਾਂ ਦੇ ਮੁੰਡੇ ਦੀ ਆ, ਉਹ ਕਿਤੇ ਭਿੜਦੀ ਹੈ, ਜਿਸ ਦੇ ਕਾਰਨ ਜਿਹੜਾ ਇਹ ਕੇਸ ਨੂੰ ਕਮਜ਼ੋਰ ਕੀਤਾ ਜਾ ਰਿਹਾ ਹੈ।